ਮਹੱਲਾ ਨੌਵਾਂ। ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਜੇ ਸਿਮਰਤ ਗਨਕਾ ਸੀ ਉਦਰੀ, ਤਾਂ ਕੋ ਜਸ ਉਰ ਧਾਰੋ। ਰਹਾਉ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਬੱਤੀ ਤੇ ਸ਼ੋਭਨਿਕ ਸੋਰਠ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਆਪਣੇ ਮਨ ਨੂੰ ਆਖੋ ਤੇ ਮੋੜੋ ਕਿ ਪ੍ਰਭੂ ਦੀ ਸ਼ਰਨ ਵਿੱਚ ਆ ਜਾਵੇ। ਉਹ ਕਿਸ ਤਰ੍ਹਾਂ ਆਉਣਾ, ਇਸ ਦੀ ਵਿਚਾਰ ਕਰਨ ਵਾਸਤੇ ਮਹਾਰਾਜ ਸਮਝਾ ਰਹੇ ਹਨ ਕਿ ਜਿਸ ਤਰੀਕੇ ਦੇ ਨਾਲ ਗਨਕਾ ਪਰਮੇਸ਼ਰ ਦਾ ਸਿਮਰਨ ਕਰਕੇ ਵਿਕਾਰਾਂ ਵਿੱਚ ਡੁੱਬਦੀ ਹੋਈ ਡੁੱਬਦੀ ਬਚ ਗਈ, ਉਸੇ ਤਰੀਕੇ ਦੇ ਨਾਲ ਤੁਸੀਂ ਵੀ ਪਰਮੇਸ਼ਰ ਦਾ ਜਸ ਆਪਣੇ ਹਿਰਦੇ ਵਿੱਚ ਪਰੋ ਕੇ ਰੱਖੋ। ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਏ ਬਿਧ ਕੋ ਸੁਆਮੀ, ਤੈ ਕਾਹੇ ਬਿਸਰਾਇਆ। ਜਿਸ ਤਰੀਕੇ ਦੇ ਨਾਲ ਧਰੂ ਭਗਤ ਨੇ ਪਰਮੇਸ਼ਰ ਦਾ ਨਾਮ ਜਪਿਆ, ਅਟਲ ਹੋ ਗਿਆ, ਆਤਮਿਕ ਨਿਰਭੈਤਾ ਦਾ ਦਰਜਾ ਪ੍ਰਾਪਤ ਕਰ ਲਿਆ। ਤੇ ਮਹਾਰਾਜ ਹੁਕਮ ਕਰਦੇ ਹਨ ਕਿ ਇਸ ਤਰੀਕੇ ਦੇ ਨਾਲ ਦੁੱਖ ਦੂਰ ਕਰਨ ਵਾਲੇ ਪਰਮੇਸ਼ਰ ਦੇ ਇਹ ਸਿਮਰਨ ਨੂੰ ਤੂੰ ਕਿਉਂ ਵਿਸਾਰ ਛੱਡਿਆ ਹੈ? ਤੂੰ ਇਹੋ ਜਿਹੀ ਵਿਧੀ ਕਿਉਂ ਨਹੀਂ ਸਿੱਖੀ? ਜਬ ਹੀ ਸਰਨ ਗਹੀ ਕਿਰਪਾ ਨਿਧ, ਗਜ ਗਰਾ ਤੇ ਛੂਟਾ। ਮਹਿਮਾ ਨਾਮ ਕਹਾ ਲੋ ਬਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਜਿਸ ਤਰ੍ਹਾਂ ਸਮੁੰਦਰ ਦੇ ਕੰਢੇ ਹਾਥੀ ਪਾਣੀ ਪੀਣ ਗਿਆ, ਤੰਦੂਏ ਨੇ ਫੜ ਲਿਆ ਉਸ ਦਾ ਪੈਰ, ਤੇ ਉਹ ਪਰਮੇਸ਼ਰ ਦੇ ਨਾਮ ਨੂੰ ਕਿਸ ਤਰੀਕੇ ਦੇ ਨਾਲ ਉਸਨੇ ਸਿਮਰਿਆ ਕਿ ਉਹ ਉਸ ਦੀ ਖਲਾਸੀ ਹੋ ਗਈ, ਉਹ ਉਹ ਤੋਂ ਬਚ ਗਿਆ। ਇਹੋ ਜਿਹੇ ਪਰਮੇਸ਼ਰ ਦੀ ਸਿਫਤ ਸਲਾਹ ਕੀਤਿਆਂ ਕਿਸ ਤਰੀਕੇ ਦੇ ਨਾਲ ਇਹ ਸਾਰੇ ਬੰਧਨ ਟੁੱਟ ਜਾਂਦੇ ਹਨ, ਇਸ ਗੱਲ ਨੂੰ ਗੁਰੂ ਸਾਹਿਬ ਕਹਿੰਦੇ ਸਮਝ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹਿ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰੈ ਪਾਰਾ। ਜਿਸ ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਜੋ ਅਜਾਮਲ ਇੱਕ ਵਿਕਾਰੀ ਸੀ, ਉਹ ਇੱਕ ਅੱਖ ਦੇ ਝਮੱਕੇ ਜਿੰਨੇ ਸਮੇਂ ਵਿੱਚ ਉਸਨੇ ਪਰਮੇਸ਼ਰ ਦਾ ਨਾਮ ਸਿਮਰਿਆ ਤੇ ਉਹ ਪਵਿੱਤਰ ਜੀਵਨ ਵਾਲਾ ਬਣ ਗਿਆ। ਨੌਵੇਂ ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਦੇ ਹਨ ਕਿ ਤੂੰ ਵੀ ਇਸ ਚਿੰਤਾ ਦੂਰ ਕਰਨ ਵਾਲੇ ਪਰਮੇਸ਼ਰ ਦਾ ਸਿਮਰਨ ਇਸ ਤਰੀਕੇ ਦੇ ਨਾਲ ਕਰ ਕਿ ਤੇਰਾ ਵੀ ਪਾਰ ਉਤਾਰਾ ਹੋ ਜੇ, ਤੂੰ ਵੀ ਸੰਸਾਰ ਸਮੁੰਦਰ ਨੂੰ ਤਰ ਜਾਵੇਂ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਕਿਸ ਤਰੀਕੇ ਦੇ ਨਾਲ ਉਸ ਦਾ ਸਿਮਰਨ ਕਰਦਾ, ਜਿਸ ਤਰੀਕੇ ਦੇ ਨਾਲ ਉਦਾਹਰਨ ਵਜੋਂ ਕਿਸਾਨ ਆਪਣੇ ਖੇਤੀ ਜੋ ਹੈ ਉਸ ਨੂੰ ਜ਼ਮੀਨ ਨੂੰ ਸੱਤ ਦੇ ਲੈਵਲ ਤੇ ਲੈ ਕੇ ਆਵੇ, ਫਿਰ ਉਸ ਵਿੱਚ ਬੀਜ ਬੀਜੇ, ਉਸ ਦਾ ਜੋ ਫਲ ਹੋਵੇਗਾ ਉਹ ਬਹੁਤ ਵਧੀਆ ਹੋਵੇਗਾ। ਉਸੇ ਤਰੀਕੇ ਦੇ ਨਾਲ ਆਪਣੇ ਸਰੀਰ ਧਰਤੀ ਦੇ ਉੱਤੇ ਪਰਮੇਸ਼ਰ ਦਾ ਨਾਮ ਸੱਤ ਬਣਾ ਕੇ, ਸੱਤ ਸਮਝ ਕੇ ਬੀਜ, ਪਰਮੇਸ਼ਰ ਦਾ ਨਾਮ ਉੱਗੇਗਾ, ਅਸੀਂ ਇਹਨਾਂ ਮੁਸ਼ਕਲਾਂ ਚੋਂ ਪਾਰ ਲੰਘ ਜਾਵਾਂਗੇ। ਹੋਈਆਂ ਹੋਰ ਬੇਅੰਤ ਭੁੱਲਾਂ ਦੀ ਮਾਫੀ ਬਖਸ਼ਣੀ। ਆਓ ਗੁਰਮੰਤਰ ਦਾ ਜਾਪ ਕਰੀਏ, ਆਪਣੇ ਸਰੀਰ ਜ਼ਮੀਨ ਨੂੰ ਤਿਆਰ ਕਰੀਏ, ਸੱਤ ਤੇ ਲੈ ਕੇ ਆਈਏ। ਵਾਹਿਗੁਰੂ। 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 ਵਾਹਿਗੁਰੂ।